ਕਾਲੀ ਰਾਤ ਵੀ ਹੈ, ਪਰ ਇੱਕ ਨਿੰਮੇ ਨਿੰਮੇ ਦੀਵੇ ਦੀ ਧਰਵਾਸ ਵੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਹੋਸਟ ਅਨੂ ਕੌੜਾ ਸਾਰੇ ਆਏ ਹੋਏ ਮਹਿਮਾਨਾਂ ਦਾ ਜੀ ਆਇਆਂ ਨੂੰ ਆਖਦੀ ਹਾਂ। B P L media B P L media ਪਿਛਲੇ ਡੇਢ ਦਹਾਕੇ ਤੋਂ ਵੱਧ ਸਮੇਂ ਤੋਂ ਐਂਟਰਟੇਨਮੈਂਟ ਦੇ ਵਿੱਚ, ਖਬਰਾਂ ਦੇ ਵਿੱਚ ਸਭ ਤੋਂ ਮੋਹਰੀ ਚੈਨਲ ਬਣਿਆ ਹੋਇਆ ਹੈ। ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦਾ ਹੈ। ਜਿਸ ਤਰੀਕੇ ਦਾ ਐਂਟਰਟੇਨਮੈਂਟ ਲੋਕ ਚਾਹੁੰਦੇ ਨੇ, ਉਸ ਤਰੀਕੇ ਦਾ ਐਂਟਰਟੇਨਮੈਂਟ ਲੋਕਾਂ ਤੱਕ ਪਹੁੰਚਾਇਆ ਜਾਂਦਾ ਹੈ। ਹਰ ਇੱਕ ਚੀਜ਼ ਸਭ ਤੋਂ ਪਹਿਲਾਂ ਤੁਹਾਡੇ ਘਰਾਂ ਤੱਕ ਪਹੁੰਚਦੀ ਹੈ, ਚਾਹੇ ਉਹ ਜਾਣਕਾਰੀ ਹੋਵੇ, ਚਾਹੇ ਗੀਤ ਦੇ ਖੇਤਰ 'ਚ ਹੋਵੇ, ਚਾਹੇ ਐਂਟਰਟੇਨਮੈਂਟ ਦੇ ਖੇਤਰ 'ਚ ਕਿਉਂ ਨਾ ਹੋਵੇ। ਤਾਂ Living India News, ਇਸ ਦੇ ਨਾਲ ਹੀ ਪੰਜਾਬੀ ਹਿੱਟਸ ਔਰ ਇਸ ਤੋਂ ਇਲਾਵਾ ਟੱਬਰ ਹਿੱਟਸ, ਬੀਪੀਐਲ ਮੀਡੀਆ ਦੇ ਅੰਡਰ ਇਹ ਤਿੰਨ ਚੈਨਲ ਨੇ ਜੋ ਕਿ ਲਗਾਤਾਰ ਤੁਹਾਨੂੰ ਐਂਟਰਟੇਨ ਵੀ ਕਰਦੇ ਨੇ ਔਰ ਤੁਹਾਡੇ ਤੱਕ ਹਰ ਇੱਕ ਜਾਣਕਾਰੀ ਵੀ ਜਿਹੜੇ ਨੇ ਉਹ ਪਹੁੰਚਾ ਰਹੇ ਨੇ। ਬੀਪੀਐਲ ਮੀਡੀਆ, ਜੋ ਖਬਰਾਂ ਅਤੇ ਮਨੋਰੰਜਨ ਦੇ ਖੇਤਰ ਦੇ ਵਿੱਚ ਕਿਸੇ ਪਛਾਣ ਦਾ ਮੁਹਤਾਜ ਨਹੀਂ। ਬੀਪੀਐਲ ਮੀਡੀਆ ਇੱਕ ਦਹਾਕੇ ਤੋਂ ਵਧੇਰੇ ਸਮੇਂ ਤੋਂ ਆਪਣੇ ਦਰਸ਼ਕਾਂ ਨੂੰ ਇਨਫੋਰਮ, ਐਡੂਕੇਟ ਅਤੇ ਐਂਟਰਟੇਨ ਕਰ ਰਿਹਾ ਹੈ। ਤਿੰਨ ਚੈਨਲਾਂ ਦਾ ਸਮੂਹ ਬੀਪੀਐਲ ਮੀਡੀਆ ਦਾ ਸਭ ਤੋਂ ਪੁਰਾਣਾ ਚੈਨਲ Living India News, ਜਿੱਥੇ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲਾਂ ਅਤੇ ਸਭ ਤੋਂ ਸਟੀਕ ਮਿਲਦੀ ਹੈ। ਜਿੱਥੇ ਗੱਲ ਵਿਕਾਸ ਦੀ, ਗੱਲ ਹੱਕਾਂ ਦੀ, ਗੱਲ ਕਿਸਾਨੀ ਦੀ, ਗੱਲ ਨੌਜਵਾਨੀ ਦੀ, ਗੱਲ ਰੁਜ਼ਗਾਰ ਦੀ, ਗੱਲ ਸਿਆਸਤ ਦੀ ਹਰ ਚਾਲ ਦੀ, ਤੇ ਦਿਖਾਉਂਦੇ ਆ ਤੁਹਾਨੂੰ ਤਾਕਤ ਸੱਚਾਈ ਦੀ, ਕਿਉਂਕਿ ਤੁਹਾਡਾ ਸਭ ਤੋਂ ਭਰੋਸੇਮੰਦ ਚੈਨਲ ਹੈ Living India News, ਤਾਕਤ ਸੱਚਾਈ ਦੀ। ਜਿੱਥੇ ਗੱਲ ਹੁੰਦੀ ਹੈ ਖਬਰਾਂ ਦੀ, ਉੱਥੇ ਹੀ ਅਸੀਂ ਗੱਲ ਮਨੋਰੰਜਨ ਦੀ ਵੀ ਕਰਦੇ ਹਾਂ। ਪੰਜਾਬੀ ਹਿੱਟਸ, ਨਾਮ ਦੇ ਵਿੱਚ ਹਿੱਟਸ ਆਉਂਦੇ ਹੀ ਗੱਲ ਤੁਹਾਡੇ ਦਿਲ ਤੇ ਵੀ ਹਿੱਟ ਕਰਦੀ ਹੈ। ਇੱਥੇ ਨਵੇਂ-ਨਵੇਂ ਗਾਣੇ ਸਭ ਤੋਂ ਪਹਿਲਾਂ ਸੁਣਾਉਂਦੇ ਹਾਂ। ਟੈਨਸ਼ਨਾਂ ਦੇ ਦੌਰ ਦੇ ਵਿੱਚ ਅਸੀਂ ਤੁਹਾਡਾ ਮਨੋਰੰਜਨ ਕਰਦੇ ਹਾਂ। ਤੁਹਾਡੇ ਚਹੇਤੇ ਕਲਾਕਾਰਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਮਨੋਰੰਜਨ ਦੇ ਨਾਲ-ਨਾਲ ਅਸੀਂ ਆਪਣੇ ਅਤੇ ਤੁਹਾਡੇ ਟੱਬਰ ਦੀ ਵੀ ਗੱਲ ਕਰਦੇ ਹਾਂ, ਜੋ ਬੀਪੀਐਲ ਮੀਡੀਆ ਵੱਲੋਂ ਕੁਝ ਸਮਾਂ ਪਹਿਲਾਂ ਹੀ ਸ਼ੁਰੂ ਕੀਤੇ ਚੈਨਲ ਟੱਬਰ ਹਿੱਟਸ ਤੇ ਦਿਖਾਉਂਦੇ ਹਾਂ। ਟੱਬਰ ਹਿੱਟਸ ਤੇ ਜਿੱਥੇ ਤੁਸੀਂ ਆਪਣੇ ਟੱਬਰ ਦੇ ਨਾਲ ਬੈਠ ਕੇ ਫਿਲਮਾਂ ਦੇਖ ਸਕਦੇ ਹੋ, ਉੱਥੇ ਹੀ ਤੁਸੀਂ ਸਾਡੇ ਇਸ ਟੱਬਰ ਹਿੱਟਸ ਨੂੰ ਵੀ ਬਹੁਤ ਥੋੜੇ ਸਮੇਂ ਦੇ ਵਿੱਚ ਆਪਣੇ ਟੱਬਰ ਦਾ ਹਿੱਸਾ ਬਣਾ ਲਿਆ ਹੈ। ਐਮਡੀ ਸਰਦਾਰ ਅੰਗਦਦੀਪ ਸਿੰਘ ਦੀ ਅਗਵਾਈ ਅਤੇ ਅਗਾਂਹਵਧੂ ਸੋਚ ਦੇ ਨਾਲ ਨਾ ਸਿਰਫ ਬੀਪੀਐਲ ਮੀਡੀਆ ਜਿੱਥੇ ਨਵੀਆਂ ਬੁਲੰਦੀਆਂ ਨੂੰ ਛੂ ਰਿਹਾ ਹੈ, ਉੱਥੇ ਹੀ ਨਿਰਪੱਖ ਅਤੇ ਬੇਬਾਕ ਤਰੀਕੇ ਦੇ ਨਾਲ ਲੋਕਾਂ ਦੀ ਆਵਾਜ਼ ਨੂੰ ਸਰਕਾਰੀ ਦਰਬਾਰੇ ਤੱਕ ਪਹੁੰਚਾ ਰਿਹਾ ਹੈ ਤੇ ਬੀਪੀਐਲ ਮੀਡੀਆ ਇੱਕ ਦਹਾਕੇ ਤੋਂ ਲੋਕਾਂ ਦਾ ਭਰੋਸਾ ਵੀ ਜਿੱਤਦਾ ਆ ਰਿਹਾ ਹੈ। ਆਸ ਹੈ, ਉਮੀਦ ਹੈ ਅਤੇ ਯਕੀਨ ਵੀ ਹੈ ਕਿ ਬੀਪੀਐਲ ਮੀਡੀਆ ਤੇ ਜੋ ਤੁਸੀਂ ਭਰੋਸਾ ਬਣਾਇਆ ਹੈ, ਉਹ ਅੱਗੇ ਵੀ ਕਾਇਮ ਰਹੇਗਾ।
ਤੇ ਜਿਹੜਾ ਯੁੱਗ ਚੱਲ ਰਿਹਾ ਹੈ, ਇਸ ਨੂੰ ਅਸੀਂ ਆਧੁਨਿਕ ਯੁੱਗ ਕਹਿੰਦੇ ਹਾਂ, ਪਰ ਕਿਸਾਨੀ ਆਧੁਨਿਕ ਨਹੀਂ ਹੋਈ। ਅਸੀਂ ਇਹ ਕਹਿ ਸਕਦੇ ਹਾਂ ਕਿ ਕਿਸਾਨੀ ਸੰਕਟ ਜ਼ਰੂਰ ਆਧੁਨਿਕ ਹੋਇਆ। ਗੱਲ ਜਦੋਂ ਕਿਸਾਨੀ ਦੀ ਆ ਜਾਂਦੀ ਹੈ ਤਾਂ Living India News ਬੇਝਿਜਕ ਹੋ ਕੇ ਮੋਹਰੀਲੀ ਕਤਾਰ ਦੇ ਵਿੱਚ ਖੜਾ ਹੁੰਦਾ, ਭਾਵੇਂ ਵਿਸ਼ਵ ਬੈਂਕ ਰਿਪੋਰਟ ਦੀ ਗੱਲ ਹੋਵੇ ਜਾਂ ਫਿਰ ਸਹਿਕਾਰੀ ਬੈਂਕਾਂ ਦੀ ਗੱਲ ਕਿਉਂ ਨਾ ਹੋਵੇ। Living India News ਕਦੇ ਪਿੱਛੇ ਨਹੀਂ ਹਟਿਆ, ਹਮੇਸ਼ਾ ਕਿਸਾਨੀ ਨੂੰ ਸੰਕਟ ਦੇ ਵਿੱਚੋਂ ਕੱਢਣ ਦੀ ਹਰ ਗੱਲ ਕੀਤੀ ਹੈ। ਅੱਜ ਕਿਸਾਨੀ ਅੱਗੇ ਨਵੇਂ ਆਧੁਨਿਕ ਸੰਕਟ ਖੜੇ ਨੇ, ਜਿਨ੍ਹਾਂ ਦੇ ਉੱਤੇ ਚਰਚਾ ਬੇਹੱਦ ਜ਼ਰੂਰੀ ਹੈ। ਇਸੇ ਲਈ ਪਹਿਲਾ ਸੈਸ਼ਨ ਅਜੋਕੀ ਕਿਸਾਨੀ ਦੇ ਚੈਲੰਜ ਹੋਵੇਗਾ। ਇਸ ਸੈਸ਼ਨ ਤੇ ਸਾਡੇ ਮਹਿਮਾਨ ਹਨ ਮਸ਼ਹੂਰ ਖੇਤੀਬਾੜੀ ਅਰਥਸ਼ਾਸਤਰੀ ਆਰ ਐਸ ਘੁੰਮਣ ਜੀ ਅਤੇ ਕਿਸਾਨੀ ਅੰਦੋਲਨ ਦੇ ਵਿੱਚ ਮੋਹਰੀ ਰੋਲ ਅਦਾ ਕਰਨ ਵਾਲੇ ਕਿਸਾਨ ਆਗੂ ਮਨਜੀਤ ਸਿੰਘ ਰਾਏ। ਇਸ ਤੋਂ ਇਲਾਵਾ ਮੈਂ ਸਟੇਜ ਦੇ ਉੱਤੇ ਬੁਲਾਉਣਾ ਚਾਹੂੰਗੀ F M C company zonal head Mister Manoj Kumar ਔਰ ਉਹਨਾਂ ਦੇ ਨਾਲ ਸਰਵੋਕੋਨ ਸਿਸਟਮ ਲਿਮਟਿਡ ਦੇ national sales head mister Varun Bansal. ਤੇ ਇਸ ਦੇ ਨਾਲ ਹੀ ਗੱਲਬਾਤ ਜਿਹੜੀ ਹੈ ਕੀਤੀ ਜਾਵੇਗੀ ਸਾਡੇ ਸਹਿਯੋਗੀ ਕੁਲਵਿੰਦਰ ਸਿੰਘ ਜੀ ਦੇ ਵੱਲੋਂ ਦੀ, ਤਾਂ ਮੈਂ ਕੁਲਵਿੰਦਰ ਸਿੰਘ ਜੀ ਨੂੰ ਬੇਨਤੀ ਕਰੂੰਗੀ ਕਿ ਉਹ ਸਾਡੇ ਮਹਿਮਾਨਾਂ ਨੂੰ ਐਸਕੌਰਟ ਕਰਕੇ ਸਟੇਜ ਦੇ ਉੱਤੇ ਲਿਆਉਣ ਤੇ ਪਹਿਲੇ ਸੈਸ਼ਨ ਦੀ ਕਮਾਨ ਸੰਭਾਲਣ। ਓਵਰ ਟੂ you Kulwinder ਜੀ।
ਸ਼ੁਕਰੀਆ ਨਹੀਂ, thank you. ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿੰਨੇ ਵੀ ਸਾਡੇ ਮਹਿਮਾਨ ਇੱਥੇ ਪਹੁੰਚੇ ਨੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਕਹਿੰਦੇ ਨੇ ਉੱਤਮ ਖੇਤੀ, ਮੱਧਮ ਵਪਾਰ ਤੇ ਨਖਿੱਧ ਚਾਕਰੀ। ਖੇਤੀਬਾੜੀ ਬਾਰੇ ਅਸੀਂ ਪਹਿਲਾ ਸੈਸ਼ਨ ਇਸੇ ਕਰਕੇ ਰੱਖਿਆ ਕਿਉਂਕਿ Punjab ਆਪਣੀ ਖੇਤੀਬਾੜੀ ਦੇ ਲਈ ਜਾਣਿਆ ਜਾਂਦਾ, ਆਪਣੇ ਖੇਤਾਂ ਕਰਕੇ ਜਾਣਿਆ ਜਾਂਦਾ ਤੇ ਗੁਰੂ ਦੇ ਗੁਰੂ ਸਾਹਿਬਾਨਾਂ ਦੇ ਨਾਵਾਂ ਤੇ Punjab ਵਸਦਾ। ਤਾਂ ਖਾਸ ਮਹਿਮਾਨ ਸਾਡੇ ਨਾਲ ਮੌਜੂਦ ਨੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਹਿੰਦੁਸਤਾਨ ਦੇ ਅੱਗੇ ਸਭ ਤੋਂ ਵੱਡੀ ਜਿਹੜੀ ਇੱਕ ਸਮੱਸਿਆ ਸੀ, ਉਹ ਸੀ ਆਪਣੇ ਅਨਾਜ ਦੀ, ਆਪਣੇ ਲੋਕਾਂ ਦਾ ਢਿੱਡ ਭਰਨ ਦੀ। ਉਸ ਸਮੇਂ ਦੌਰਾਨ ਹਿੰਦੁਸਤਾਨ ਬਾਹਰੀ ਮੁਲਕਾਂ ਤੋਂ ਜਿਹੜਾ ਅਨਾਜ ਸੀ ਉਸ ਨੂੰ ਇੰਪੋਰਟ ਕਰਦਾ ਸੀ, ਪਰ ਉਸੇ ਸਮੇਂ ਦੌਰਾਨ Punjab ਦੇ ਵਿੱਚ ਜਦੋਂ ਹਰੀ ਕ੍ਰਾਂਤੀ ਆਉਂਦੀ ਹੈ ਤਾਂ Punjab ਨੇ ਨਾ ਸਿਰਫ ਪੰਜਾਬੀਆਂ ਦਾ ਬਲਕਿ ਪੂਰੇ ਹਿੰਦੁਸਤਾਨ ਦਾ ਢਿੱਡ ਭਰਿਆ। ਤੇ ਅੱਜ ਵੀ ਤੁਸੀਂ ਜੇਕਰ ਅੰਕੜਿਆਂ ਨੂੰ ਚੈੱਕ ਕਰੋ ਤਾਂ ਜਿਹੜਾ ਭਾਰਤ ਦਾ ਅਨਾਜ ਭੰਡਾਰ ਹੈ, ਉਹਦੇ ਵਿੱਚ ਸਭ ਤੋਂ ਮੋਹਰੀ ਸੂਬਿਆਂ ਦੇ ਵਿੱਚ Punjab ਦਾ ਨਾਂ ਆਉਂਦਾ ਹੈ। ਪਰ ਇਹ ਸਭ ਦੇ ਬਾਵਜੂਦ Punjab ਨੇ ਬਹੁਤ ਕੁਝ ਗਵਾਇਆ ਵੀ ਹੈ। Punjab ਦੀ ਖੇਤੀ ਦੇ ਸਾਹਮਣੇ, Punjab ਦੀ ਕਿਸਾਨੀ ਦੇ ਸਾਹਮਣੇ ਬਹੁਤ ਸਾਰੇ ਸੰਕਟ ਇਸ ਵੇਲੇ ਖੜ੍ਹੇ ਨੇ। ਸਾਡੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ, ਸਾਡਾ ਜ਼ਮੀਨ ਹੇਠਲਾ ਪਾਣੀ ਲਗਾਤਾਰ ਥੱਲੇ ਜਾ ਰਿਹਾ ਹੈ, ਸਾਡਾ ਜਿਹੜਾ ਵਾਤਾਵਰਨ ਹੈ ਉਹ ਗੰਧਲਾ ਹੋ ਰਿਹਾ ਹੈ। ਤਾਂ ਇਹ ਤਮਾਮ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਤੇ ਹੀ ਚਰਚਾ ਕਰਾਂਗੇ ਤੇ ਨਾਲ ਦੀ ਨਾਲ ਇਹ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਮੌਜੂਦਾ ਜਿਹੜਾ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਦੌਰ ਹੈ, ਇਹ ਦੌਰ ਸਾਡੀ ਖੇਤੀ ਨੂੰ ਉਸ ਸਮੱਸਿਆ ਚੋਂ, ਉਹਨਾਂ ਦਿੱਕਤਾਂ ਚੋਂ ਬਾਹਰ ਕੱਢਣ ਦੇ ਲਈ ਕਿੰਨਾ ਕੁ ਮਦਦਗਾਰ ਸਾਬਤ ਹੋ ਸਕਦਾ ਹੈ। ਤਾਂ ਤਮਾਮ ਮਹਿਮਾਨ ਸਾਡੇ ਨਾਲ ਮੌਜੂਦ ਨੇ। ਮੇਰੇ ਨਾਲ ਸਭ ਤੋਂ ਪਹਿਲਾਂ ਆਰ ਐਸ ਘੁੰਮਣ ਜੀ ਨੇ, ਅਰਥ ਸ਼ਾਸਤਰੀ ਨੇ, ਖੇਤੀਬਾੜੀ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਪਰਖਦੇ ਨੇ, ਸਮਝਦੇ ਨੇ। ਘੁੰਮਣ ਸਰ, ਬਹੁਤ ਬਹੁਤ ਸਵਾਗਤ ਹੈ। ਇਸ ਤੋਂ ਇਲਾਵਾ ਕਿਸਾਨੀ ਅੰਦੋਲਨ ਦੇ ਜਿਹੜੇ ਵੱਡੇ ਚਿਹਰੇ ਰਹੇ ਨੇ ਲੀਡਰਾਂ ਦੇ ਵਿੱਚ, ਮਨਜੀਤ ਰਾਏ ਜੀ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਨੇ। ਰਾਏ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਤੋਂ ਇਲਾਵਾ ਮੇਰੇ ਨਾਲ ਮਨੋਜ ਕੁਮਾਰ ਜੀ ਨੇ, ਜ਼ੋਨਲ ਮੈਨੇਜਰ ਨੇ ਐਫ ਐਮ ਸੀ ਦੇ। ਇਸ ਤੋਂ ਇਲਾਵਾ ਮਿਸਟਰ ਵਰੁਣ ਬੰਸਲ ਜੀ ਨੇ, ਨੈਸ਼ਨਲ ਸੇਲਜ਼ ਹੈੱਡ ਨੇ ਸਰਵੋਕੋਨ ਸਰਵਿਸ ਸਿਸਟਮ ਲਿਮਟਿਡ ਦੇ। ਘੁੰਮਣ ਸਾਹਿਬ, ਸਰ ਤੁਹਾਡੇ ਤੋਂ ਸ਼ੁਰੂਆਤ ਕਰਨਾ ਚਾਹੂੰਗਾ ਮੈਂ। ਜਿਵੇਂ ਮੈਂ ਜ਼ਿਕਰ ਕੀਤਾ ਕਿ ਜਦੋਂ ਹਰੀ ਕ੍ਰਾਂਤੀ ਆਉਂਦੀ ਹੈ ਉਸ ਤੋਂ ਬਾਅਦ ਨਾ ਸਿਰਫ Punjab ਹਿੰਦੁਸਤਾਨ ਦਾ ਢਿੱਡ ਭਰਦਾ, ਪਰ ਹੌਲੀ ਹੌਲੀ ਉਸ ਹਰੀ ਕ੍ਰਾਂਤੀ ਦੇ ਨਾਲ ਬਹੁਤ ਸਾਰੀਆਂ ਸਮੱਸਿਆਵਾਂ Punjab ਦੇ ਵਿੱਚ ਪੈਦਾ ਹੋਣੀਆਂ ਸ਼ੁਰੂ ਹੋ ਗਈਆਂ। ਉਦੋਂ ਤੋਂ ਲੈ ਕੇ ਤੇ ਹੁਣ ਤੱਕ ਦੇ ਖੇਤੀ ਦੇ ਜਿਹੜੇ ਸੰਕਟ ਦੀ ਅਸੀਂ ਗੱਲ ਕਰਦੇ ਹਾਂ, ਤਾਂ ਤੁਸੀਂ ਉਸ ਪੂਰੇ ਪੈਟਰਨ ਨੂੰ ਕਿਵੇਂ ਸਮਝਦੇ ਹੋ ਕਿ ਉਹਦਾ ਉਭਾਰ ਕਿਵੇਂ ਸ਼ੁਰੂ ਹੁੰਦਾ ਹੈ ਤੇ ਕੀ ਉਹ ਹਾਲੇ ਵੀ ਉਸੇ ਤਰੀਕੇ ਨਾਲ ਜਾਰੀ ਹੈ?
ਬਹੁਤ ਬਹੁਤ ਧੰਨਵਾਦ ਔਰ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਹਾਜ਼ਰੀਨ। ਅਸਲ ਦੇ ਵਿੱਚ ਜਦੋਂ ਹਰੀ ਕ੍ਰਾਂਤੀ ਉੱਨੀ ਸੌ ਪੈਂਹਠ ਛਿਆਹਠ ਸ਼ੁਰੂ ਹੁੰਦੀ ਹੈ ਤਾਂ Punjab ਨੂੰ ਖਾਸ ਤੌਰ ਤੇ ਚੁਣਿਆ ਜਾਂਦਾ ਹੈ, ਕਿਉਂਕਿ ਇੱਥੇ ਕਿਸਾਨੀ ਵੀ ਮਿਹਨਤੀ ਸੀ ਤੇ ਜ਼ਮੀਨ ਵੀ ਉਪਜਾਊ ਤੇ ਪਾਣੀ ਵੀ ਹੈਗਾ ਸੀ। ਇਹ ਤਿੰਨ ਚੀਜ਼ਾਂ ਬਹੁਤ ਜ਼ਰੂਰੀ ਨੇ। ਤੇ ਨਾਲ ਸਰਕਾਰ ਨੇ ਨੀਤੀ ਲਿਆਂਦੀ, ਐਫ ਸੀ ਆਈ ਲਿਆਂਦੀ, ਐਮ ਐਸ ਪੀ ਲਿਆਂਦੀ ਔਰ ਪ੍ਰੋਕਿਉਰਮੈਂਟ ਲਿਆਂਦੀ ਤੇ ਨਾਲ ਕਿਸਾਨਾਂ ਨੂੰ ਕੈਪੀਟਲ ਟਿਊਬਵੈੱਲ ਲਾਉਣ ਲਈ, ਟਰੈਕਟਰ ਖਰੀਦਣ ਲਈ ਕਰਜ਼ੇ ਵੀ ਦਿੱਤੇ। ਇਹ ਸਾਰੇ ਕੁਛ ਦੇ ਹੋਇਆ ਇਹ ਕਿ Punjab ਦੇਸ਼ ਦਾ ਮੋਹਰੀ ਸੂਬਾ ਬਣ ਗਿਆ। ਇਸ ਦੇ ਵਿੱਚ ਅਸੀਂ ਪੱਚੀ ਸਾਲ ਸਾਡਾ ਵਿਕਾਸ ਦਰ ਵੀ ਦੇਸ਼ ਦੇ ਬਾਕੀ ਸੂਬਿਆਂ ਤੋਂ ਉੱਪਰ ਰਿਹਾ ਔਰ ਸਾਡਾ ਜਿਹੜਾ ਪ੍ਰਤੀ ਜੀ ਆਮਦਨ ਹੈ ਉਹ ਵੀ ਉੱਪਰ ਰਹੀ ਉੱਨੀ ਸੌ ਬਾਨਵੇਂ ਤਰਾਨਵੇਂ ਤੱਕ। ਹੁਣ ਜਿਹੜਾ ਸਵਾਲ ਤੁਸੀਂ ਕੀਤਾ ਉਹ ਬੜਾ ਮਹੱਤਵਪੂਰਨ ਹੈ। ਉਹ ਇਹ ਹੈ ਕਿ ਕੀ ਗਵਾਇਆ ਤੇ ਕੀ ਖੱਟਿਆ।
ਜੀ
ਖੱਟਿਆ ਅਸੀਂ ਜ਼ਰੂਰ ਹੈ, ਪਰ ਸਾਡੇ ਕੋਲੋਂ ਕੁਝ ਗਲਤੀਆਂ ਵੀ ਹੋਈਆਂ ਨੇ ਤੇ ਜੋ ਕੁਝ ਇੱਥੇ ਖੇਤੀ ਨੂੰ ਪ੍ਰਫੁੱਲਤ ਕੀਤਾ ਹੈ, ਸਾਡੇ ਪਹਿਲਾਂ ਖੇਤੀ ਜਿਹੜੀ ਆ ਉਹ ਕਣਕ ਝੋਨੇ ਦੀ ਖੇਤੀ ਨਹੀਂ ਸੀ। ਜੀ।
ਬਿਲਕੁਲ ਸਰ। ਰਾਏ ਸਾਹਿਬ, ਮੇਰਾ ਸਵਾਲ ਹੁਣ ਅੱਗੇ ਕਣਕ ਤੇ ਝੋਨੇ ਨਾਲ ਹੀ ਜੁੜਿਆ ਹੋਇਆ ਹੈ। ਕਣਕ ਤੇ ਝੋਨਾ ਸਾਡੀ ਮਜਬੂਰੀ ਕਿਉਂ ਬਣ ਗਏ? ਇੱਕ ਜ਼ਿਕਰ ਆਉਂਦਾ ਹੈ ਕਿ ਕੋਈ ਖੇਤੀਬਾੜੀ ਮਾਹਰ ਸੀ, ਉਹ ਕਿਸਾਨਾਂ ਨਾਲ ਬੈਠੇ ਕਿਤੇ ਚਰਚਾ ਕਰ ਰਹੇ ਸੀ ਕਿਸਾਨਾਂ ਨਾਲ, ਤੇ ਕਿਸਾਨਾਂ ਨੂੰ ਨੇ ਕਿਸਾਨਾਂ ਨੇ ਉਹਨਾਂ ਨੂੰ ਸਵਾਲ ਕੀਤਾ ਕਿ ਤੁਸੀਂ ਸਾਨੂੰ ਦੱਸ ਦਿਓ ਕਿ ਜੇ ਅਸੀਂ ਕਣਕ ਝੋਨਾ ਛੱਡ ਦਈਏ, ਝੋਨਾ ਬੀਜਣਾ ਛੱਡ ਦਈਏ, ਤਾਂ ਅਸੀਂ ਉਹਦੀ ਜਗ੍ਹਾ ਕੀ ਬੀਜੀਏ? ਉਹ ਕਹਿੰਦੇ ਜਦੋਂ ਤੁਹਾਡਾ ਪਾਣੀ ਖਤਮ ਹੋ ਗਿਆ ਉਦੋਂ ਤੁਸੀਂ ਜਿਹੜੀ ਫਸਲ ਬੀਜੋਗੇ ਉਹ ਅੱਜ ਬੀਜਣੀ ਸ਼ੁਰੂ ਕਰ ਦਿਓ। ਕੀ ਕਣਕ ਤੇ ਝੋਨਾ ਸਾਡੀ ਮਜਬੂਰੀ ਬਣ ਚੁੱਕੀ ਹੈ? ਕੀ ਇਸ ਮਜਬੂਰੀ ਚੋਂ ਕਿਸਾਨ ਬਾਹਰ ਨਹੀਂ ਨਿਕਲ ਸਕਦਾ?
ਮੈਂ ਪਹਿਲਾਂ ਤਾਂ ਸਾਰੇ ਲਿਵਿੰਗ ਇੰਡੀਆ ਚੈਨਲ ਦਾ ਧੰਨਵਾਦ ਕਰਦਾ, ਤੁਸੀਂ ਅੱਜ ਬੁਲਾਇਆ ਸਾਨੂੰ ਇੱਥੇ। ਜਿਹੜਾ ਤੁਹਾਡਾ ਸਵਾਲ ਹੈ ਕਣਕ ਤੇ ਝੋਨਾ ਕਿਉਂ ਲਾਜ਼ਮੀ ਹੋ ਗਿਆ ਜਾਂ ਇਹ 'ਚੋਂ ਆਪਾਂ ਕਿਉਂ ਨਹੀਂ ਬਾਹਰ ਨਿਕਲ ਰਹੇ, ਵੇਖੋ ਪ੍ਰੋਫੈਸਰ ਸਾਹਿਬ ਨੇ ਬੜੇ ਦਲੀਲ ਦੇ ਨਾਲ ਗੱਲ ਦੱਸੀ ਹੈ ਕਿ ਐਮ ਐਸ ਪੀ ਸਾਨੂੰ ਦਿੱਤੀ ਗਈ ਉੱਨੀ ਸੌ ਛਿਆਹਠ ਦੇ ਵਿੱਚ। ਹਰੀ ਕ੍ਰਾਂਤੀ ਜਦੋਂ ਲਿਆਂਦੀ ਗਈ ਤੇ ਇਹ ਕਿਸਾਨਾਂ ਨੂੰ ਕਿਹਾ ਗਿਆ, ਕਿਉਂਕਿ ਜਦੋਂ ਚੈੱਕ ਕੀਤਾ ਪੂਰੇ ਇੰਡੀਆ ਦੇ ਵਿੱਚੋਂ, ਪੂਰੇ ਭਾਰਤ ਦੇ ਵਿੱਚੋਂ, ਵੀ ਅੱਛੀ ਜ਼ਮੀਨ ਜ਼ਰਖੇਜ਼ ਕਿਹੜੀ ਹੈ ਜਿਹਦੇ ਵਿੱਚੋਂ ਕਣਕ ਤੇ ਝੋਨਾ, ਜੇ ਝੋਨਾ ਅਨਾਜ ਭੰਡਾਰ ਜਿਹੜਾ ਸਾਡੇ ਦੇਸ਼ ਦਾ ਭਰਿਆ ਜਾ ਸਕਦਾ, ਤੇ Punjab ਨੂੰ ਚੁਣਿਆ ਗਿਆ, ਹਰਿਆਣੇ ਨੂੰ ਚੁਣਿਆ ਗਿਆ। ਇਹ ਵੀ Punjab ਹੀ ਸੀ Haryana ਜਿਹੜਾ। ਤੇ ਮੈਂ ਇਹ ਸਮਝਦਾ ਕਿ ਉਦੋਂ ਇੱਕ ਵਾਅਦਾ ਕਰ ਲਿਆ ਕਿ ਅਸੀਂ ਜਿਹੜੀ ਇਹਦੀ ਖਰੀਦ ਦੀ ਗਰੰਟੀ ਦਿੰਦੇ ਹਾਂ, ਤੇ ਉਹਦੇ ਕਾਰਨ ਹੀ Punjab ਨੇ ਅੱਛਾ ਸਰਵਾਈਵ ਕੀਤਾ। Punjab ਜਿਹੜਾ ਫਾਈਨੈਂਸ਼ੀਅਲ ਤੌਰ ਤੇ ਵੀ ਤਕੜਾ ਰਿਹਾ ਬਾਕੀ ਸਟੇਟਾਂ ਨਾਲੋਂ।
ਅੱਜ ਵੀ ਜਿਹੜੇ ਹਾਲਾਤ ਨੇ, ਕਣਕ ਤੇ ਝੋਨੇ ਤੇ ਐਮਐਸਪੀ ਦੀ ਜਿਹੜੀ ਗਰੰਟੀ ਹੈ ਇੱਕ ਤਰ੍ਹਾਂ ਦੀ, ਉਹ ਅਸੀਂ ਮੰਗ ਰਹੇ ਹਾਂ ਬਾਰ-ਬਾਰ। ਅਸੀਂ ਕਿਸਾਨ ਕਹਿੰਦੇ ਹਾਂ, ਜਿਵੇਂ ਪ੍ਰੋਫੈਸਰ ਸਾਹਿਬ ਨੇ ਕਿਹਾ ਕਿ ਫਸਲੀ ਵਿਭਿੰਨਤਾ, ਜਦੋਂ ਬਾਕੀ ਫਸਲਾਂ ਤੇ ਸਾਨੂੰ ਖਰੀਦ ਦੀ ਗਰੰਟੀ ਮਿਲ ਜਾਵੇਗੀ, ਆਲਰੇਡੀ ਅਸੀਂ ਕਣਕ ਝੋਨਾ ਛੱਡ ਜਾਂਗੇ। ਇਹ ਕਲੀਅਰ ਕੱਟ ਹੈ ਕਿ ਚਾਵਲ ਜਿਹੜਾ ਆ, ਇਹ ਬਿਲਕੁਲ Punjab ਦਾ ਤਾਂ ਇਹ ਅੰਨ ਹੈ ਹੀ ਨਹੀਂ, Punjab ਤਾਂ ਲੋਕ ਖਾਂਦੇ ਹੀ ਨਹੀਂ, Punjab ਤਾਂ ਇਹ ਕੇਂਦਰ ਲਈ ਜਾਂਦਾ ਸਾਰਾ। ਜੇ ਜਿਹੜੀ ਵੰਡ ਪ੍ਰਣਾਲੀ ਹੈ,
ਇੱਕ ਇੱਕ ਰਾਏ ਸਾਹਿਬ ਇਹ ਕਰਦੇ ਵੀ ਇਹ ਜਿਹੜਾ ਗਰੰਟੀ ਮੰਗਣ ਦੀ ਲੋੜ ਕਿਸਾਨ ਨੂੰ ਕਿਉਂ ਪਈ? ਤਿੰਨ ਖੇਤੀ ਕਾਨੂੰਨਾਂ ਤੋਂ ਬਾਅਦ ਅਸੀਂ ਗਰੰਟੀ ਦੇ ਲਈ ਵੱਡਾ ਸੰਘਰਸ਼ ਦੇਖ ਰਹੇ ਹਾਂ, ਕਿਸਾਨਾਂ ਦੇ ਵਿੱਚ ਉੱਭਰ ਰਿਹਾ। ਹੁਣ ਇਸ ਗਰੰਟੀ ਦੀ ਇਸ ਵੇਲੇ ਲੋੜ ਕਿਉਂ ਪੈ ਰਹੀ ਹੈ?
ਨਹੀਂ, ਅਸੀਂ ਤੇ ਸ਼ੁਰੂ ਤੋਂ ਮੰਗਦੇ ਆ ਰਹੇ ਹਾਂ ਗਰੰਟੀ। ਇਹ ਬੇਸ਼ੱਕ ਤੇਈ ਫਸਲਾਂ ਤੇ ਸਰਕਾਰ ਕਹਿੰਦੀ ਹੈ ਕਿ ਅਸੀਂ ਐਮਐਸਪੀ ਦਿੰਦੇ ਹਾਂ, ਪਰ ਉਹਦੀ ਖਰੀਦ ਦੀ ਗਰੰਟੀ ਕੋਈ ਨਹੀਂ। ਤੇ ਫਿਰ ਵਿਭਿੰਨਤਾ ਫਸਲੀ ਜਿਹੜੀ ਵਿਭਿੰਨਤਾ ਵੱਲ ਫਾਰਮਰ ਕਿਵੇਂ ਜਾਵੇਗਾ ਜਦੋਂ ਉਹਨੂੰ ਉਹਦੀ ਫਸਲ ਤੇ ਕਾਸਟ ਆਫ ਪ੍ਰੋਡਕਸ਼ਨ ਦੇ ਮੁਤਾਬਕ ਉਹਦੀ ਗਰੰਟੀ ਨਹੀਂ ਖਰੀਦ ਦੀ?
ਮਨੋਜ ਜੀ, ਤੁਹਾਡੇ ਵੱਲ ਆਉਣਾ ਚਾਹੂੰਗਾ। ਅਸੀਂ ਟੈਕਨੋਲੋਜੀ ਦਾ ਮੌਜੂਦਾ ਸਮੇਂ ਦੇ ਵਿੱਚ ਜ਼ਿਕਰ ਕਰ ਰਹੇ ਹਾਂ ਕਿ ਟੈਕਨੋਲੋਜੀ ਹਰ ਪਾਸੇ ਆ ਰਹੀ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਗੱਲ ਚੱਲ ਰਹੀ ਹੈ। ਇਹ ਵੀ ਹੋ ਰਿਹਾ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਆਉਣ ਵਾਲੇ ਸਮੇਂ 'ਚ ਲੋਕਾਂ ਦੀਆਂ ਨੌਕਰੀਆਂ ਤੱਕ ਜਿਹੜੀ ਆ ਖੋਹ ਸਕਦੀ ਹੈ। ਪਰ ਜਦੋਂ ਅਸੀਂ ਖੇਤੀ ਦੇ ਨਜ਼ਰੀਏ ਨਾਲ ਦੇਖਦੇ ਹਾਂ ਤਾਂ Punjab, ਕਿਉਂਕਿ ਮੰਨਿਆ ਜਾਂਦਾ ਹੈ ਕਿ ਤਕਨੀਕ ਨੂੰ Punjab ਹਮੇਸ਼ਾ ਮੋਹਰੀ ਰਿਹਾ ਹੈ, Punjab ਬੜੀ ਛੇਤੀ ਅਡਾਪਟ ਕਰਦਾ ਹੈ ਕਿਸੇ ਵੀ ਨਵੀਂ ਟੈਕਨੋਲੋਜੀ ਨੂੰ, ਤਾਂ ਇਹ ਟੈਕਨੋਲੋਜੀ ਜਿਹੜੀ Punjab ਦੇ ਸਮੇਂ ਸਾਹਮਣੇ ਇਸ ਵੇਲੇ ਸੰਕਟ ਨੇ ਖੇਤੀ ਦੇ, ਉਹਨਾਂ ਨੂੰ ਦੂਰ ਕਰਨ 'ਚ ਕਿਵੇਂ ਉਹਨਾਂ ਦੀ ਮਦਦਗਾਰ ਸਾਬਤ ਹੋ ਸਕਦੀ ਹੈ?
आ, सबसे पहले आप सभी को सत श्री अकाल, नमस्कार। अगर एक बात देखते हैं कि जो टेक्नोलॉजी एग्रीकल्चर में यूज़ हो रही है और उसकी वजह से अगर बहुत आ, यहाँ पे सीनियर लोग भी बैठे हुए हैं, अगर हम दस साल पुरानी बात करते हैं और आज की बात करते हैं, सो टेक्नोलॉजी ने पूरी एग्रीकल्चर की शेप को ही चेंज कर दिया है, थॉट को ही चेंज कर दिया है। और अगर हम बात करते हैं प्रोडक्टिविटी की, सो प्रोडक्टिविटी जब बढ़ेगी, अगर हम आज बात करते हैं तकनीकी बीज हमारे पास में है, लेटेस्ट टेक्नोलॉजी हमारे पास में है, सो प्रोडक्टिविटी अगर बढ़ सकती है तो वो लेटेस्ट टेक्नोलॉजी जो आज की डेट में कंपनीज डिफरेंट स्टेट में, अगर हम Punjab की बात करते हैं, जैसे बताया कि Punjab एक ऐसा स्टेट है जहाँ पे हर इंडस्ट्री, कोई भी इंडस्ट्री आएगी एग्रीकल्चर में तो इन्वेस्ट करना चाहेगी। क्यों? क्योंकि यहाँ का जो फार्मर है सबसे पहले टेक्नोलॉजी को अडॉप्ट करने की क्षमता रखता है। सो अगर हम बात करते हैं जो आपका क्वेश्चन था कि प्रिसीजन एग्रीकल्चर, सो उसके अंदर आपके आ, जो बूम स्प्रेज है, उसके अंदर आपका जो ड्रोन सर्विसेज है, राइट, सो वो एलिवेट का काम करती है आपके एप्लीकेशन सर्विसेज को इम्प्रूव करने के लिए। और वो आपकी डायरेक्टली और इनडायरेक्टली, अगर मैं बताऊं आपको, क्योंकि मैं खुद एक फार्मर कम्युनिटी से बिलोंग करता हूं, सो जब एक फार्मर दुकान पे जाके पेस्टिसाइड लेके आता है अपनी आ, फसल को बचाने के लिए, सो उसका हर एक ड्रॉपलेट, एक एम एल, एक ग्राम उस टारगेट पेस्ट के ऊपर जाना चाहिए जिसके लिए वो उस पैसा खर्च कर रहा है। सो जो एप्लीकेशन सर्विसेज है, बूम स्प्रेज, ड्रोन्स, उनका काम है कि आपके क्रॉप को प्रॉपर कवरेज करना बेस्ट एप्लीकेशन के साथ में। और जहाँ तक मैं बात करूँ अगर एफ एम सी इंडिया की, सो ये एक सौ साठ साल से इस फील्ड में काम कर रही है और मेरे हिसाब से जो इनोवेटिव प्रोडक्ट सब लोग जानते होंगे, जो कोराजन है, फर्टेरा है, ये यही कंपनी है जो फार्मर को बेस्ट सॉल्यूशन देने की कोशिश करती है। जहाँ तक मैं बात करता हूँ प्रिसीजन एग्रीकल्चर की, सो अभी हमने एक साल पहले एफ एम सी इंडिया ने सैंतालीस के आसपास लेटेस्ट टेक्नोलॉजी के बूम स्प्रेज Punjab में लॉन्च किए हैं और मुझे ये बताते हुए बहुत खुशी महसूस हो रही है कि हमने एक ही साल के अंदर दस हज़ार एकड़ से ज़्यादा एरिया को कवर किया है। और आने वाले टाइम में मुझे बताते हुए बहुत आ, महसूस हो रहा है, फ़ख्र महसूस हो रहा है कि शायद हम लोग एक सौ पचास बूम स्प्रेज और लॉन्च करने जा रहे हैं and very soon we are going to launch drone services in Punjab, जो कि शायद वेजिटेबल एरिया है या कुछ पार्ट्स है जहाँ पे ड्रोन सर्विस की ज़्यादा डिमांड है या ज़रूरत है, तो हम वो लोग शुरू करने जा रहे हैं।
ਡਰੋਨ ਦੇ ਜ਼ਰੀਏ ਕੀ ਮਤਲਬ, ਜੇ ਤੁਸੀਂ ਪੈਸਟੀਸਾਈਡ ਜੇ ਫਸਲ ਤੇ ਪਾਉਣਾ ਹੈ ਤਾਂ ਡਰੋਨ ਦਾ ਇਸਤੇਮਾਲ ਹੋ ਸਕਦਾ ਹੈ ਕਿ ਫਸਲਾਂ ਦੀ ਜੇ ਕੋਈ ਫਸਲ ਨੂੰ ਕੋਈ ਬਿਮਾਰੀ ਪਈ ਹੈ, ਉਹਦੇ ਵਿੱਚ ਵੀ ਉਹ ਹੈਲਪ ਕਰੇਗਾ?
बिल्कुल बिल्कुल। देखिए, बीमारी जो आती है या इंसेक्ट जो आता है, उसके लिए अभी आ, एक टेक्नोलॉजी पे F M C India already काम कर रही है कि उसको प्रिडिक्ट कैसे किया जा सकता है।
ਜੀ।
अगर बीमारी आई और फार्मर ने बीमारी आने के बाद में कोई स्प्रे का आ, स्प्रे किया, सो ऑलरेडी कुछ लॉस हो चुका है, राइट? बट कंपनी काम कर रही है कि एक हफ्ता पहले या चार दिन पहले ही हम based on the analytical calculation ये हम बता पाए फार्मर को कि आपके फील्ड में लीफ फोल्डर, पत्ता लपेट या गोब की सुंडी या ब्लाइट आने वाली है, तो शायद बीमारी या कीड़ा आने से पहले ही वो उसका ट्रीटमेंट शुरू कर देंगे और जो नुकसान परसेंटेज में बोलना मुश्किल होगा कि जो होने जा रहा था, शायद वो भी हम नहीं होने देंगे।
ਜੀ ਜੀ ਬਿਲਕੁਲ। ਵਰੁਣ ਜੀ, ਤੁਹਾਡੇ ਕੋਲੋਂ ਮੈਂ ਜਾਣਨਾ ਚਾਹੂੰਗਾ, ਇੱਕ ਤਾਂ ਫਰੋਜ਼ਨ ਇੰਡਸਟਰੀ ਜਿਹੜੀ ਲਗਾਤਾਰ ਗਰੋ ਕਰ ਰਹੀ ਹੈ, ਇਸ ਵਿਚਾਲੇ ਜਦੋਂ ਅਸੀਂ ਸਰਵੋਕੋਨ ਦੀ ਗੱਲ ਕਰਦੇ ਹਾਂ ਤਾਂ ਖੇਤੀ ਸੈਕਟਰ ਦੇ ਵਿੱਚ ਸਰਵੋਕੋਨ ਜਿਹੜਾ ਹੈ ਉਹ ਕਿਸ ਤਰੀਕੇ ਨਾਲ ਜਿਹੜੇ ਕਿਸਾਨ ਨੇ ਉਹਨਾਂ ਨੂੰ ਨਵੀਂ ਤਕਨੀਕ ਨਾਲ ਕਹਿ ਲਓ ਜਾਂ ਨਵੇਂ ਜਿਹੜੇ ਪ੍ਰੋਡਕਟਸ ਨੇ ਉਹਨਾਂ ਨਾਲ ਜੁੜਨ ਦੇ ਵਿੱਚ ਕਿਵੇਂ ਮਦਦ ਕਰ ਸਕਦਾ ਹੈ?
देखिए सर, अभी हम लोग Punjab में बैठे हुए हैं तो Punjab के मैं कृषि की बात करूंगा।
ਜੀ।
एक्चुअली Punjab में हो क्या रहा है कि प्रोडक्शन में तो नंबर वन है।
ਜੀ।
यदि हम आलू की प्रोडक्शन की बात करें तो Punjab twenty to thirty percent role play करता है पूरे पैन इंडिया में आलू भेजने में। बट बदकिस्मती से Punjab में सबसे कम कोल्ड स्टोरेजेस हैं।
पैदा हम करते हैं और जो उसका पैसा है, मुनाफा होता है, वो हमारे पड़ोसी राज्य ले जाते हैं।
ਜੀ
जैसे हम यूपी की बात करें, Punjab का आलू यूपी में जाके स्टोर होता है, जब वो महंगा होता है तब उसको यूपी बेचता है। सेम ऐसी मैं मटर की बात करूं, आप Punjab से बिलोंग करते हैं तो होशियारपुर की मटर बड़ी फेमस है, बट स्टोर होती है आपके हल्द्वानी जाके, स्टोर होती है आपके Punjab या उत्तराखंड के कोल्ड स्टोरेज में जाके। तो मैं तो यहाँ की सरकारों से और यहाँ के बिजनेसमैन से आग्रह करूँगा कि सबसे पहले जो आप फसल यहाँ पर उगा रहे हैं उसको स्टोरेज करने की क्षमता यहाँ पर रखें, ताकि किसान को भी प्रॉफिट अच्छे लेवल पे हो। क्योंकि आज आप जानते हैं कुछ दो तीन इंडस्ट्रीज़ ऐसी हैं, चाहे हम पीस की बात करें, मटर की बात करें या सोया की बात करें, पूरे पैन इंडिया लेवल पे इसने अपना एक मुकाम हासिल किया है पिछले चार पाँच सालों में। आज आप शादियों में भी देखते होंगे तो मटर कोई पहले बोरियां आती थी घर में, पूरा टब्बर छीलता था मटर को, अब क्या है कि फ्रोज़न मटर आती है। पर बदकिस्मती से सबसे अच्छी मटर होशियारपुर की और यहाँ पे हमारा पूरे Punjab में नाम के आपके कोल्ड स्टोरेजेस हैं जहाँ पे मटर ये फ्रोज़न होती है। तो ये एक ऐसी चीज़ है कि हम उगाते सबसे ज़्यादा है पर उसका पैसा नहीं कमा पाते।
ਹੂੰ ਉਹ ਕਿਸਾਨ ਨੂੰ ਆਪਣੀ ਫਸਲ ਹੱਥੋਂ ਹੱਥ ਵੇਚਣੀ ਪੈਂਦੀ ਹੈ ਮੰਡੀ 'ਚ ਜਾ ਕੇ, ਜਿਹਦਾ ਜਿਹੜਾ ਪ੍ਰਾਈਵੇਟ ਖਰੀਦਦਾਰ ਹੈ ਉਹ ਫਾਇਦਾ ਚੁੱਕਦਾ ਤੇ ਉਹ ਬੜੇ ਸਸਤੇ ਭਾਅ 'ਚ ਉਹਦੇ ਕੋਲੋਂ ਖਰੀਦ ਲੈਂਦਾ।
तो उसमें क्या होता है कि जी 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 अल्टीमेटली क्या है, किसान तक वो मुनाफा नहीं पहुंच पाता है।
ਜੀ
तो उसके लिए सर्वोकॉन क्या करता है, जैसे बड़ी बड़ी इंडस्ट्रीज़ में हम लोग पूरे पैन इंडिया लेवल पे काम करते हैं, जैसे कोल्ड स्टोरेजेस हो गए हैं आपके और प्लांट्स हो गए हैं, उसमें हम लोग ट्रांसफार्मर्स और सर्वो वोल्टेज स्टेबलाइजर्स देते हैं। उसमें क्या होता है कि आपकी पूरे इंडिया में एग्जैक्ट किसी भी प्लांट को चलाने के लिए दो सौ बीस एग्जैक्ट आउटपुट की ज़रूरत होती है।
ਜੀ
अब दो सौ बीस के लिए आप किसी भी इंडस्ट्री को चला रहे हैं, आप जिस होटल में बैठे हुए हैं ये भी किसी सोलर या फिर आपके सर्वो वोल्टेज स्टेबलाइजर पे चल रहा है, ताकि इन सब इक्विपमेंट्स को एग्जैक्ट दो सौ बीस वोल्टेज मिले। तो सर्वोकॉन एक ऐसी कंपनी है जो पूरे इंडिया में आपके घर से लेके आपकी इंडस्ट्री तक पूरे हिंदुस्तान को स्टेबलाइज करने का काम करती है।
ਹੂੰ
और इसमें सबसे बड़ा क्या होता है, कॉस्ट कटिंग भी होती है। जैसे आज हिंदुस्तान में बात करें हम लोग, दो परसेंट केवल सोलर पे हम लोग काम कर रहे हैं। आप देखते होंगे कितना सोलर बिक रहा है, कितना काम हो रहा है, बट केवल आज भी दो परसेंट इंस्टॉलेशन है पूरे हिंदुस्तान के अंदर। अभी चार पाँच दिन पहले माननीय प्रधानमंत्री मोदी जी ने एक स्कीम भी निकाली है सोलर को लेके कि वो चाह रहे हैं कि हर घर में सोलर से आपकी बिजली प्रोडक्शन हो। तो उसके लिए सरकारों को भी थोड़ी सी मेहनत करनी पड़ेगी कि वो प्रीपेड मीटर्स यहाँ पर लेकर आएँ, ताकि कस्टमर को, किसान को, जैसे वो ट्यूबवेल चलाता है अपनी, तो उस पर सोलराइज कर सके, उस पर सर्वो लगा के उसकी जो खपत है कम आ जाए। वो पड़ोसी राज्य कर रहे हैं। आज हम देखें तो सबसे ज़्यादा आपकी यूपी में बात करते हैं, यूपी में जितने भी मेयर हैं वहाँ पे, जितनी भी नगर पालिकाएँ हैं वहाँ पे पानी पहुँचाने का काम वो लोग कर रहे हैं। और हर एक चीज़ पे आपका गवर्नमेंट ही खरीद रही है सर, वो वोल्टेज से किसान के ऊपर फ़र्क नहीं पड़ रहा है उसका।
ਜੀ
तो इसी तरीके से यहाँ की भी सरकार आगे है, इंडस्ट्रीज़ को आगे बढ़त करे। हम भी आपके साथ कंधे से कंधा मिलाकर चलने के लिए तैयार हैं, क्योंकि स्टेबलाइज करने का काम तो हम कर देंगे, पर पहला स्टेप आप लोगों को लेना होगा।
ਪਹਿਲਾਂ ਬਿਲਕੁਲ, ਬਹੁਤ ਸ਼ੁਕਰੀਆ। ਜਿਹੜਾ ਜਿਹੜਾ ਕਰਜ਼ਾ ਹੈ, ਉਹਨੂੰ ਲੈ ਕੇ ਇੱਕ ਗੱਲ ਕਹੀ ਜਾਂਦੀ ਹੈ ਕਿ Punjab ਦੇ ਕਿਸਾਨ ਬਹੁਤ ਮਹਿੰਗੀ ਮਸ਼ੀਨਰੀ ਖਰੀਦਦੇ ਆ, ਵਿਆਹਾਂ 'ਤੇ ਬਹੁਤ ਖਰਚਾ ਕਰਦੇ ਆ, ਮਤਲਬ ਮਹਿੰਗੀਆਂ ਗੱਡੀਆਂ ਲੈਂਦੇ ਆ। ਇਹ ਤੱਥ ਥੋੜ੍ਹਾ ਜਿਹਾ ਕਲੀਅਰ ਕਰੋ ਵੀ Punjab ਦਾ ਕਿਸਾਨ ਜਿਹੜਾ ਹੈ, ਜਿਹੜਾ ਕਰਜ਼ੇ ਥੱਲੇ ਆ ਖਾਸ ਤੌਰ 'ਤੇ, ਕੀ ਇਹਨਾਂ ਚੀਜ਼ਾਂ ਕਰਕੇ ਕਰਜ਼ੇ ਥੱਲੇ ਆ ਜਾਂ ਆਪਣੀ ਖੇਤੀਬਾੜੀ ਉਹ ਮਿਹਨਤ ਜਿਹੜਾ ਉਹਨੂੰ ਸਹੀ ਮੁੱਲ ਨਹੀਂ ਮਿਲ ਰਿਹਾ ਤਾਂ ਕਰਕੇ ਕਰਜ਼ਾ ਹੈ?
ਇਹ ਤਿੰਨ ਕਾਰਨ ਨੇ। Punjab ਦੇ ਵਿੱਚ ਟਰੈਕਟਰਾਂ ਦਾ ਨੰਬਰ ਵੀ ਲੋੜ ਤੋਂ ਵੱਧ ਹੈ, Punjab ਦੇ ਵਿੱਚ ਟਿਊਬਵੈੱਲਾਂ ਦਾ ਨੰਬਰ ਵੀ ਲੋੜ ਤੋਂ ਵੱਧ ਹੈ। ਉੱਨੀ ਸੌ ਸੱਤਰ ਦੇ ਵਿੱਚ ਇੱਕ ਪੁਆਇੰਟ ਬਾਨਵੇਂ ਲੱਖ ਟਿਊਬਵੈੱਲ ਸੀਗੇ, ਅੱਜ ਸਾਡੇ ਸਾਢੇ ਚੌਦਾਂ ਪੌਣੇ ਪੰਦਰਾਂ ਲੱਖ ਟਿਊਬਵੈੱਲ ਨੇ।
ਜੀ
ਔਰ ਇੱਕ ਵਾਰੀ ਕਿਸਾਨ ਜਿਹੜਾ ਛੋਟੇ ਕਿਸਾਨੀ ਜਿਹੜੀ ਪੈਂਤੀ ਚਾਲੀ ਪਰਸੈਂਟ ਹੈ ਪੰਜ ਏਕੜ ਤੱਕ, ਜੇ ਉਹਨਾਂ ਨੇ ਇੱਕ ਵਾਰੀ ਕਰਜ਼ਾ ਲੈ ਕੇ ਟਰੈਕਟਰ ਲੈ ਲਿਆ ਜਾਂ ਟਿਊਬਵੈੱਲ ਲਾ ਲਿਆ ਤਾਂ ਉਹ ਕਰਜ਼ਾ ਲੱਥਣਾ ਨਹੀਂ। ਮੈਂ ਇੱਕ ਗੱਲ ਹੋਰ ਕਹਿਣੀ ਚਾਹਾਂਗਾ ਕਿ ਖਾਦਾਂ ਦੀ ਵਰਤੋਂ ਵੀ Punjab 'ਚ ਦੂਜੇ ਸੂਬਿਆਂ ਤੋਂ ਕਿਤੇ ਜ਼ਿਆਦਾ ਹੈ। ਬਿਜਲੀ ਦਾ ਖਰਚਾ ਜਿਹੜਾ ਹੈ ਉਹ ਕਿਤੇ ਚਾਰ ਸੌ ਪੈਂਹਠ ਮਿਲੀਅਨ ਯੂਨਿਟ ਸੀ ਸੱਤਰ ਇਕਹੱਤਰ 'ਚ, ਹੁਣ ਚੌਦਾਂ ਹਜ਼ਾਰ ਮਿਲੀਅਨ।
ਕਰੋੜ
ਸਾਡੀ ਸਬਸਿਡੀ ਜਿਹੜੀ ਹੈ ਉਹ ਹੋਰ ਵੱਧ ਗਈ ਹੈ। ਔਰ ਗੈਰ ਖੇਤੀ ਖੇਤਰ 'ਚ ਸਾਡਾ ਰੁਜ਼ਗਾਰ ਦੇ ਜਿਹੜਾ ਮੌਕੇ ਨਹੀਂ ਪੈਦਾ ਹੋ ਰਹੇ, ਖੇਤੀ ਜਿਹੜੀ ਆ ਪੁਸ਼ ਕਰ ਰਹੀ ਹੈ ਵਰਕਫੋਰਸ ਨੂੰ। ਸੋ ਜਿੰਨਾ ਚਿਰ ਗੈਰ ਖੇਤੀ ਖੇਤਰ 'ਚ ਰੁਜ਼ਗਾਰ ਦੇ ਮੌਕੇ ਪੈਦਾ ਨਹੀਂ ਹੋਣਗੇ ਤੇ ਖਾਸ ਕਰਕੇ ਉਹ ਉਸ ਤਰ੍ਹਾਂ ਦੇ ਮੌਕੇ ਜਿਸ ਕਿਸਮ ਦਾ ਪੰਜਾਬੀ ਯੂਥ ਚਾਹੁੰਦੀ ਹੈ, ਓਨਾ ਚਿਰ ਹੱਲ ਨਹੀਂ ਹੋਣਾ। ਦੁਖਾਂਤ ਇਹ ਹੈ ਕਿ Punjab ਜਿਹੜੀ Punjab ਦੀਆਂ ਸਰਕਾਰਾਂ, ਨਾਟ ਇਹ ਇਹ ਵਾਲੀ ਨਹੀਂ, ਇਸ ਤੋਂ ਪਹਿਲਾਂ ਵੀ ਉਹ ਕਹਿੰਦੀਆਂ ਤੇ ਇਹ ਰਹੀਆਂ ਕਿ Punjab ਖੇਤੀ ਪ੍ਰਧਾਨ ਸੂਬਾ ਹੈ, ਪਰ ਇਹਨਾਂ ਨੂੰ ਪੁੱਛੋ ਕਿ ਖੇਤੀ ਨੀਤੀ ਹੁਣ ਤੱਕ ਕਿਉਂ ਨਹੀਂ ਬਣਾਈ?
ਜੀ।
ਕੀ ਕੇਂਦਰ ਨੇ ਰੋਕਿਆ ਸੀ ਖੇਤੀ ਨੀਤੀ ਬਣਾਉਣ ਤੋਂ? ਦੋ ਹਜ਼ਾਰ ਤੇਰਾਂ 'ਚ ਜਿਹੜਾ ਡਾਕਟਰ ਕਾਲਕੜ ਦਾ ਡਰਾਫਟ ਆਇਆ ਸੀ, ਉਦੋਂ ਕਿਉਂ ਨਹੀਂ ਖੇਤੀ ਨੀਤੀ ਬਣਾਈ? ਦੋ ਹਜ਼ਾਰ ਅਠਾਰਾਂ 'ਚ ਜਦੋਂ ਅਜੇ ਵੀਰ ਜਾਖੜ ਚੇਅਰਮੈਨ ਸੀ, ਉਦੋਂ ਕਿਉਂ ਨਹੀਂ ਖੇਤੀ ਨੀਤੀ ਬਣਾਈ? ਹੁਣ ਵੀ ਜਿਹੜੀ ਖੇਤੀ ਨੀਤੀ ਹੈ ਅਕਤੂਬਰ ਸੋਲਾਂ ਦੀ Punjab ਗੌਰਮੈਂਟ ਕੋਲ ਪਈ ਹੋਈ ਹੈ, ਅਜੇ ਤੱਕ ਉਹਨੂੰ ਹਵਾ ਨਹੀਂ ਲਵਾਈ। ਇੱਕ ਗੱਲ ਮੈਂ ਹੋਰ ਕਹਿਣੀ ਚਾਹਾਂਗਾ ਕਿ ਅੱਜ ਕਿਸਾਨਾਂ ਨੂੰ ਵੀ ਸਮਝ ਲੈਣਾ ਚਾਹੀਦਾ, ਸਰਕਾਰ ਨੂੰ ਵੀ ਸਮਝ ਲੈਣਾ, Punjab ਖੇਤੀ ਪ੍ਰਧਾਨ ਸੂਬਾ ਨਹੀਂ ਹੈ। ਮੈਂ ਐਜ਼ ਇਕਨੋਮਿਸਟ ਬਹੁਤ ਜ਼ਿੰਮੇਵਾਰੀ ਨਾਲ ਕਹਿ ਰਿਹਾ, ਕਿਉਂਕਿ ਜੇ ਇਹੀ ਰਾਗ ਅਲਾਪਦੇ ਰਹੇ ਤਾਂ ਤੁਸੀਂ ਖੇਤੀ ਦਾ ਮਸਲਾ, ਖੇਤੀ 'ਚ ਖੇਤੀ ਕਿਸਾਨੀ ਦਾ ਮਸਲਾ ਪੂਰਾ ਹੱਲ ਨਹੀਂ ਕਰਦਾ। ਖੇਤੀ ਦੇ ਨਾਲ ਹੋਰ ਖੇਤੀ ਪ੍ਰੋਸੈਸਿੰਗ ਯੂਨਿਟ ਲਾਉਣੇ ਪੈਣਗੇ, ਪ੍ਰੋਸੈਸਿੰਗ ਕਰਨੀ ਪਏਗੀ, ਰੁਜ਼ਗਾਰ ਮੌਕੇ ਵੈਲਿਊ ਐਡੀਸ਼ਨ ਕਰਨੀ ਪਏਗੀ। ਮੈਂ ਕਿਉਂ ਕਹਿ ਰਿਹਾ ਕਿ Punjab ਖੇਤੀ ਪ੍ਰਧਾਨ ਸੂਬਾ ਨਹੀਂ ਹੈ? ਅੱਜ Punjab ਦੀ ਅਠਾਈ ਪਰਸੈਂਟ ਆਮਦਨ ਜਿਹੜੀ ਹੈ ਜੀ ਡੀ ਪੀ, ਉਹ ਖੇਤੀ ਤੋਂ ਆ ਰਹੀ ਹੈ ਔਰ ਸਤਾਈ ਅਠਾਈ ਪਰਸੈਂਟ ਹੀ ਜਿਹੜਾ ਇੰਪਲੋਇਮੈਂਟ ਹੈ। ਸੋ ਇਹਦਾ ਮਤਲਬ ਇਹ ਕੋਈ ਵੀ ਜਿਹੜਾ ਸੈਕਟਰ ਹੈ ਉਦੋਂ ਪ੍ਰਧਾਨ ਕਿਹਾ ਜਾਂਦਾ ਜਦੋਂ ਘੱਟੋ ਘੱਟ ਪੰਜਾਹ ਪਰਸੈਂਟ ਆਮਦਨ ਉਹ ਤੋਂ ਆ ਰਹੇ ਤੇ ਪੰਜਾਹ ਪਰਸੈਂਟ ਰੁਜ਼ਗਾਰ ਉਹਦੇ ਵਿੱਚ ਹੋਏ।
ਰਾਏ ਸਾਹਿਬ, ਕੀ ਕਿਸਾਨ ਨੂੰ ਸਬਸਿਡੀ ਚਾਹੀਦੀ ਹੈ ਜਾਂ ਕਿਸਾਨ ਨੂੰ ਖੁਸ਼ਹਾਲ ਕਿਸਾਨੀ ਚਾਹੀਦੀ ਹੈ? ਕਦੇ Punjab ਦੇ ਵਿੱਚ ਕਿਸਾਨਾਂ ਨੇ ਜਿਹੜੀ ਸਮਾਲ ਇੰਡਸਟਰੀ ਦਾ ਜ਼ਿਕਰ ਕੀਤਾ ਘੁੰਮਣ ਸਾਹਿਬ ਨੇ ਕਿ ਖੇਤੀ ਆਧਾਰਿਤ ਇੰਡਸਟਰੀ ਹੋਣੀ ਚਾਹੀਦੀ ਹੈ, ਉਹਦੇ ਲਈ ਕਿਸਾਨਾਂ ਨੇ ਅੰਦੋਲਨ ਕਿਉਂ ਨਹੀਂ ਕੀਤਾ? ਖੇਤੀ ਨੀਤੀ ਦੀ ਮੰਗ ਹੁੰਦੀ ਹੈ, ਪਰ ਜਿਵੇਂ ਦਿੱਲੀ ਦੇ ਬਰੂਹਾਂ ਤੇ ਅਸੀਂ ਵੇਖਿਆ ਕਿ ਵੱਡਾ ਅੰਦੋਲਨ ਕੀਤਾ ਗਿਆ, ਉਹ ਖੇਤੀ ਨੀਤੀ ਲਈ ਤੁਸੀਂ Punjab ਦੇ ਵਿੱਚ ਕਿਸਾਨ ਜਥੇਬੰਦੀਆਂ ਕਿਉਂ ਨਹੀਂ ਇਕਜੁੱਟ ਕਦੇ ਹੋਈਆਂ? ਕਿੰਨੀ ਕੁ ਲੋੜ ਹੈ ਖੇਤੀ ਨੀਤੀ ਦੀ ਤੇ ਕਿਹੋ ਜਿਹੀ ਖੇਤੀ ਨੀਤੀ ਦੀ ਲੋੜ ਹੈ Punjab ਦੇ ਕਿਸਾਨਾਂ ਨੂੰ?
ਦੇਖੋ, ਅਸੀਂ ਬੜੇ ਚਿਰਾਂ ਤੋਂ ਮੰਗ ਕਰ ਰਹੇ ਹਾਂ ਇਸ ਗੱਲ ਦੀ, ਸਾਰੀਆਂ ਸਰਕਾਰਾਂ ਕੋਲੋਂ ਮੰਗ ਕੀਤੀ ਹੈ। ਅਸੀਂ ਬਹੁਤ ਵਾਰੀ ਕਿਹਾ ਕਿ ਐਗਰੀਕਲਚਰ ਬੇਸ ਇੰਡਸਟਰੀ ਜਿਹੜੀ ਆ ਉਹ ਸਾਨੂੰ ਚਾਹੀਦੀ ਹੈ। ਜਿਵੇਂ ਹੁਣ ਵੀਰ ਜੀ ਨੇ ਕਿਹਾ ਹੈ ਕਿ ਪ੍ਰੋਸੈਸਿੰਗ ਉਹਦੀ ਹੋ ਰਹੀ ਹੈ ਜਾ ਕੇ ਬਿਹਾਰ ਦੇ ਵਿੱਚ, ਹੋਰ ਸਟੇਟਾਂ ਦੇ ਵਿੱਚ। ਮੈਂ ਹੁਸ਼ਿਆਰਪੁਰ ਨੂੰ ਬਿਲੋਂਗ ਕਰਦਾ, ਇਹਨਾਂ ਨੇ ਹੁਸ਼ਿਆਰਪੁਰ ਦਾ ਜ਼ਿਕਰ ਕੀਤਾ ਹੈ। ਸਾਡੇ ਏਸ਼ੀਆ ਦੀ ਨੰਬਰ ਵਨ ਜਿਹੜੀ ਸਾਡੇ ਹੁਸ਼ਿਆਰਪੁਰ ਚੱਬੇਵਾਲ ਮਟਰ ਵਾਸਤੇ ਮੰਡੀ ਜਿਹੜੀ ਮੰਨੀ ਜਾਂਦੀ ਹੈ। ਜੇ ਉਹ ਪ੍ਰੋਸੈਸਿੰਗ ਯੂਨਿਟ ਇੱਥੇ ਲੱਗ ਜਾਣ ਤੇ ਉਹਦੇ ਵਾਸਤੇ ਜਿਹੜੀ ਆਮਦਨ ਵੱਧ ਸਕਦੀ ਹੈ। ਐਗਰੀਕਲਚਰ ਦੇ ਵਿੱਚੋਂ ਹੀ ਹਰ ਚੀਜ਼, ਤੁਸੀਂ ਦੇਖੋ ਨਾ, ਬਿਸਕਟ ਪੈਦਾ ਹੁੰਦਾ ਉਹ ਐਗਰੀਕਲਚਰ ਤੋਂ ਹੀ ਪੈਦਾ ਹੁੰਦਾ ਇੱਕ ਤਰ੍ਹਾਂ ਦਾ ਜੇ ਲਾਇਆ ਜਾਵੇ, ਉਹਦੇ ਵਾਸਤੇ ਕੋਈ ਇੰਡਸਟਰੀ ਨਹੀਂ ਹੈ। ਤੋ ਸੋ ਜਿਹੜੀਆਂ ਨੀਤੀਆਂ, ਜਿਵੇਂ ਪ੍ਰੋਫੈਸਰ ਸਾਹਿਬ ਨੇ ਕਿਹਾ, ਨੀਤੀ ਇੱਧਰ ਨੂੰ ਚੱਲਣੀ ਚਾਹੀਦੀ ਸੀ ਕਿ ਕੋਈ ਸਮਾਲ ਇੰਡਸਟਰੀ ਜਾਂ ਕੋਈ ਵੀ ਇੰਡਸਟਰੀ ਲੱਗਦੀ ਜਿਹੜੀ ਐਗਰੀਕਲਚਰ ਬੇਸ ਇੰਡਸਟਰੀ ਹੁੰਦੀ, ਤਾਂ ਉਹਦੇ ਵਾਸਤੇ ਸਰਕਾਰ ਦੀ ਨੀਤੀ ਕੋਈ ਬਣ ਨਹੀਂ ਸਕੀ ਹੁਣ ਤੱਕ। ਖੇਤੀ ਨੀਤੀ ਦੇ ਵਿੱਚ ਸਰਕਾਰਾਂ ਨੇ ਇੱਕੋ ਹੀ ਇਹ ਗੱਲ ਰੱਖੀ ਹੈ ਕਿ ਸਿਰਫ ਆਪਣੀਆਂ, ਜਿਵੇਂ ਪ੍ਰੋਫੈਸਰ ਸਾਹਿਬ ਨੇ ਕਿਹਾ ਵੀ ਆਪਣੀਆਂ ਕੁਰਸੀਆਂ ਤੇ ਸਥਿਰ ਰਹਿਣ ਵਾਸਤੇ ਪਾਲਿਸੀਆਂ ਇਸ ਤਰ੍ਹਾਂ ਦੀਆਂ ਲੈਣੀਆਂ ਵੀ ਤੁਸੀਂ ਆਈਲੈਟਸ ਕਰੋ, ਤੁਹਾਨੂੰ ਇੰਨੇ ਲੱਖ ਰੁਪਈਆ ਦੇਵਾਂਗੇ, ਤੇ ਬੱਚੇ ਤਾਂ ਭੇਜ ਦੇਣੇ ਬਾਹਰ ਜੀ, ਤੇ ਫਿਰ Punjab 'ਚ ਰਹਿਣਾ ਕਿਨੇ ਹੈ? ਇਹਦੇ ਬਾਰੇ ਸੋਚਿਆ ਕੁਛ ਨਹੀਂ। ਮੈਂ ਇੱਕ ਮਾਫੀ ਚਾਹਾਂਗਾ ਪ੍ਰੋਫੈਸਰ ਸਾਹਿਬ ਤੋਂ, ਬੇਸ਼ੱਕ ਜੋ ਮਰਜ਼ੀ ਕਹਿ ਲਈਏ, Punjab ਖੇਤੀ ਪ੍ਰਧਾਨ ਸੂਬਾ ਹਮੇਸ਼ਾ ਰਹੇਗਾ। ਇਹ ਕੋਈ ਮੇਰੀ ਕੋਈ ਸਪੈਸ਼ਲ ਈਗੋ ਨਹੀਂ ਹੈ, ਕਿਉਂਕਿ ਅੱਜ ਵੀ ਤੁਸੀਂ ਆ ਥੋੜ੍ਹੇ ਦਿਨ ਪੇਪਰ 'ਚ ਪੜ੍ਹਿਆ ਹੋਵੇਗਾ, ਜਦੋਂ ਜਿਉਂ ਭਾਰਤ ਦੇ ਭੰਡਾਰ 'ਚ ਕਮੀ ਆ ਰਹੀ ਕਣਕ ਦੀ, ਤੇ ਉਹ Punjab ਸੂਬੇ ਵੱਲ ਵੇਖ ਰਿਹਾ ਆਉਣ ਵਾਲੇ ਸੀਜ਼ਨ ਦੇ ਵਿੱਚ ਵੀ ਇੱਥੋਂ ਕਿੰਨੀ ਕੁ ਪੈਦਾਵਾਰ ਹੁੰਦੀ ਹੈ। ਸੋ Punjab ਜਿਹੜਾ ਆ ਉਹ ਖੇਤੀ ਪ੍ਰਧਾਨ ਸੂਬਾ, ਪਰ ਇਹਨੂੰ ਖੇਤੀ ਪ੍ਰਧਾਨ ਸੂਬੇ ਨੂੰ ਉਹਦੇ ਨਜ਼ਰ ਨਾਲ ਨਹੀਂ ਵੇਖਿਆ ਕਿਸੇ ਨੇ ਵੀ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਫਿਲਹਾਲ ਥੋੜ੍ਹਾ ਸਮਾਂ ਘੱਟ ਹੈ, ਮੈਂ ਮਾਫੀ ਚਾਹੂੰਗਾ ਮਨੋਜ ਜੀ, ਪਰ ਜੋ ਚੀਜ਼ਾਂ ਤੁਸੀਂ ਸਾਂਝੀਆਂ ਕੀਤੀਆਂ ਕਿ ਤਕਨੀਕ ਦਾ ਬੜਾ ਆਉਣ ਵਾਲੇ ਟਾਈਮ ਦੇ ਵਿੱਚ ਲੋੜ ਹੈ ਤੇ ਉਸ ਤਕਨੀਕ ਵੱਲ Punjab ਦਾ ਕਿਸਾਨ ਜਿਹੜਾ ਹਮੇਸ਼ਾ ਤੋਂ ਅਗਾਂਹ ਵਧੂ ਰਿਹਾ ਹੈ, ਉਸ ਤਕਨੀਕ ਨੂੰ ਬੜੀ ਛੇਤੀ ਅਡਾਪਟ ਵੀ ਕਰਦਾ ਹੈ। ਪਰ ਸਵਾਲ ਇਹ ਵੀ ਹੈ, ਜਿਵੇਂ ਘੁੰਮਣ ਸਾਹਿਬ ਨੇ ਕਿਹਾ ਕਿ ਨਾ ਸਿਰਫ ਖੇਤੀ ਪ੍ਰਧਾਨ ਹੋਣਾ ਕਾਫੀ ਹੈ, ਪਰ ਮੌਜੂਦਾ ਸਮੇਂ 'ਚ ਜਿਹੜੇ ਕਿਸਾਨ ਦੇ ਅੱਗੇ ਬਹੁਤ ਸਾਰੇ ਇਹ ਸੰਕਟ ਨੇ ਕਿ ਤੁਸੀਂ ਕਰਜ਼ਾ ਆਪਣੇ ਸਿਰ ਜਿਹੜਾ ਲਗਾਤਾਰ ਤੁਹਾਡੇ ਚੜ੍ਹਦਾ ਜਾ ਰਿਹਾ ਹੈ, ਉਸ ਕਰਜ਼ੇ ਤੋਂ ਬਚਣਾ, ਆਪਣੇ ਆਲੇ ਦੁਆਲੇ ਨੂੰ, ਆਪਣੇ ਵਾਤਾਵਰਨ ਨੂੰ ਬਚਾਉਣਾ, ਉਸ ਪਾਸੇ ਵੀ ਕਿਸਾਨੀ ਨੂੰ ਜਿਹੜਾ ਵਧਣਾ ਪਏਗਾ। ਤੇ ਬਹੁਤ ਸਾਰੀਆਂ ਚੁਣੌਤੀਆਂ ਨੇ, ਕਿਸਾਨ ਵੀ ਮਿਲ ਕੇ ਇਸ ਦਾ ਹੱਲ ਚਾਹੁੰਦੇ ਨੇ ਤੇ ਸਰਕਾਰਾਂ ਨੂੰ ਵੀ ਵਾਰ-ਵਾਰ ਇਹੀ ਕਹਿ ਰਹੇ ਨੇ ਕਿ ਤੁਸੀਂ ਸਿਰਫ ਸਾਨੂੰ ਲਾਰੇ ਲਾਉਣੇ ਛੱਡੋ, ਸਾਡੇ ਪਾਸੇ ਇੱਕ ਸੀਰੀਅਸ ਤੇ ਇੱਕ ਗੰਭੀਰ ਜਿਹੜੀ ਨੀਤੀ ਹੈ, ਖੇਤੀ ਨੀਤੀ ਲੈ ਕੇ ਆਓ ਤਾਂ ਜੋ ਕਿਸਾਨੀ ਨੂੰ ਤੇ ਜਵਾਨੀ ਨੂੰ ਬਚਾਇਆ ਜਾ ਸਕੇ। Thank you sir. ਜੀ ਸਰ,
ਇਹਨਾਂ ਨੇ ਵਾਤਾਵਰਨ ਦੀ ਗੱਲ ਕੀਤੀ ਹੈ। ਵਾਤਾਵਰਨ ਜੇ ਖੇਤੀ ਦਾ ਕੋਈ ਖਰਾਬ ਹੋ ਰਿਹਾ ਤਾਂ ਉਹਦੇ ਵਾਸਤੇ ਵੀ ਸਰਕਾਰਾਂ ਨੂੰ ਕੋਈ ਨੀਤੀ ਬਣਾਉਣੀ ਚਾਹੀਦੀ ਹੈ ਤੇ ਨਾਲ ਕਿਸਾਨਾਂ ਨੂੰ ਵੀ ਉਦਮ ਕਰਨਾ ਚਾਹੀਦਾ ਹੈ। ਔਰ ਕਿਸਾਨੀ ਤੇ Punjab ਤੇ ਸਭ ਤੋਂ ਜ਼ਿਆਦਾ ਉਹਦਾ ਅਸਰ ਹੁੰਦਾ ਹੈ। ਇਹ ਨਹੀਂ ਹੈ ਕਿ Punjab ਦੀ ਹਵਾ ਕੋਈ ਪਹਿਲਾਂ ਦਿੱਲੀ ਪਹੁੰਚ ਜਾਂਦੀ ਤੇ ਇੱਥੇ ਖਰਾਬੀ ਨਹੀਂ ਹੁੰਦੀ। ਇਹ ਵੀ ਮੈਨੂੰ ਲੱਗਦਾ ਇਹ ਠੀਕ ਕਰਨ ਦੀ ਲੋੜ ਹੈ।
ਬਹੁਤ ਬਹੁਤ ਸ਼ੁਕਰੀਆ ਸਰ, thank you ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਰਿਕੁਐਸਟ ਕਰਨਾ ਚਾਹੂੰਗੀ ਬੀਪੀਐਲ ਮੀਡੀਆ ਦੇ ਸੀਈਓ।
ਬਲਜਿੰਦਰ ਸਿੰਘ ਮਹੰਤ ਅਤੇ ਬੀਪੀਐਲ ਮੀਡੀਆ ਦੇ ਨੈਸ਼ਨਲ ਸੇਲਸ ਹੈਡ ਤਨਮੇ ਅਰੋੜਾ ਜੀ ਨੂੰ ਕਿ ਉਹ ਸਟੇਜ ਦੇ ਉੱਤੇ ਆਉਣ ਤੇ ਵਰੁਣ ਬੰਸਲ ਜੀ ਅਤੇ F M F M C ਤੋਂ ਮਨੋਜ ਕੁਮਾਰ ਦੇ ਨਾਲ ਰਲ ਕੇ ਸਾਂਝੇ ਕਿਸਾਨ ਆਗੂ ਅ, ਮਨਜੀਤ ਸਿੰਘ ਰਾਏ ਜੀ ਅਤੇ ਘੁੰਮਣ ਸਾਹਿਬ ਨੂੰ ਸਨਮਾਨਿਤ ਕਰਨ।